ਵੇਖ ਸਕਦੇ ਹੋ ਕਿ ਪੰਪ ਦੇ ਉੱਤੇ ਇੱਕ ਦਰਵਾਜ਼ਾ ਜਿਹੜਾ ਲੱਗਾ ਬਾਥਰੂਮ ਦਾ, ਉਸ ਦੇ ਅੰਦਰ ਇੱਕ ਨੌਜਵਾਨ ਗਿਆ ਔਰ ਬਾਹਰ ਨਹੀਂ ਅਜੇ ਨਿਕਲਿਆ, ਲਗਭਗ ਅੱਧਾ ਘੰਟਾ ਦੱਸਦੇ ਆ। ਔਰ ਆਹ ਨੌਜਵਾਨ ਜਿਹੜੇ ਆ, ਇਹਨਾਂ ਵੱਲੋਂ ਦਰਵਾਜ਼ਾ ਜਿਹੜਾ ਖੋਲ੍ਹਿਆ ਜਾ ਰਿਹਾ। ਔਰ ਕਾਰਨ ਕੀ ਆ ਕਿ ਉਹ ਜੋ ਨੌਜਵਾਨ ਅੰਦਰ ਗਿਆ, ਕਿਉਂ ਨਹੀਂ ਨਿਕਲਿਆ ਬਾਹਰ? ਔਰ ਇਹ ਦੱਸਦੇ ਆ ਕਿ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਔਰ ਪੁਲਿਸ ਨੂੰ ਵੀ ਕਾਲ ਕੀਤੀ ਹੋਈ ਆ ਔਰ ਪੁਲਿਸ ਹੋ ਸਕਦਾ ਪਹੁੰਚ ਸਕੇ, ਟਾਈਮ ਨਾਲ ਆ ਜਾਵੇ, ਪਰ ਲੇਕਿਨ ਅਜੇ ਤੱਕ ਨਹੀਂ ਪਹੁੰਚੀ। ਲੇਕਿਨ ਇੱਥੇ ਦੱਸ ਦਈਏ ਕਿ ਦੀਨਾਨਗਰ ਦੇ ਵਿੱਚ ਇਸ ਪੰਪ ਦੇ ਉੱਤੇ ਆਹ ਨੌਜਵਾਨ ਜਿਹੜੇ ਆ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇੱਕ ਨੌਜਵਾਨ ਅੰਦਰ ਗਿਆ ਔਰ ਜਦੋਂ ਤੋਂ ਲੈ ਕੇ ਅੰਦਰ ਗਿਆ, ਬਾਹਰ ਨਹੀਂ ਆਇਆ ਔਰ ਦਰਵਾਜ਼ਾ ਬਿਲਕੁਲ ਅੰਦਰੋਂ ਬੰਦ ਹੈ। ਔਰ ਕੁਝ ਨੌਜਵਾਨਾਂ ਨੇ ਉੱਤੋਂ ਦੀ ਵੇਖਿਆ ਕਿ ਉਹ ਨੌਜਵਾਨ ਅੰਦਰ ਲੰਬੇ ਪਿਆ ਹੋਇਆ, ਹੋ ਸਕਦਾ ਕਈ ਵਾਰੀ ਅਟੈਕ ਵੀ ਹੋ ਸਕਦਾ, ਕਈ ਵਾਰੀ ਮਿਰਗੀ ਵੀ ਪੈ ਸਕਦੀ ਆ ਔਰ ਜਾਂ ਕੋਈ ਨਸ਼ੇ ਦੀ ਹਾਲਾਤ ਵਿੱਚ ਹੋ ਸਕਦਾ। ਕਿਵੇਂ ਜਿਹੇ ਆਸਾਰ ਹੋਣਗੇ। ਔਰ ਦੱਸ ਦਈਏ ਕਿ ਉਸ ਦਾ ਮੋਟਰਸਾਈਕਲ ਵੀ ਇੱਥੇ ਖੜਾ ਹੈ। ਮੋਟਰਸਾਈਕਲ ਬਿਲਕੁਲ ਕਬਾੜ ਹਾਲਤ ਵਿੱਚ ਪੰਪ ਦੇ ਉੱਤੇ ਹੀ ਖੜਾ ਹੈ, ਉਹ ਵੀ ਤੁਹਾਨੂੰ ਵਿਖਾਉਂਦੇ ਆ ਤਸਵੀਰਾਂ। ਔਰ ਹੁਣ ਦੱਸ ਦਈਏ ਕਿ ਅਜੇ ਤੱਕ ਦਰਵਾਜ਼ਾ ਜਿਹੜਾ, ਹਾਂਜੀ ਭਾਈ, ਦਰਵਾਜ਼ਾ ਖੋਲ੍ਹਿਆ ਕਿ ਨਹੀਂ?
ਨਹੀਂ ਖੋਲ੍ਹਿਆ ਜੀ।
ਕੋਸ਼ਿਸ਼ ਕਰ ਰਹੇ ਹੋ ਤੁਸੀਂ?
ਬਿਲਕੁਲ, ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਜੀ। ਉਹ ਪੰਪ ਵਾਲਾ ਵੀ ਵਿਚਾਰਾ ਵੇਖ ਲਓ, ਡਰਿਆ ਪਿਆ।
ਤੇ ਉਹ ਪੰਪ ਵਾਲੇ ਜਿਹੜੇ ਮੁੰਡੇ ਕੰਮ ਕਰਦੇ ਆ, ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਕਿ ਤੇਲ ਪਵਾਉਣ ਆਇਆ ਤੇ ਕਹਿੰਦਾ ਬਾਥਰੂਮ ਕਰਨ ਜਾਣਾ ਹੈ। ਉਹ ਬਾਥਰੂਮ ਕਰਨ ਗਿਆ ਤੇ ਬਾਅਦ ਵਿੱਚ ਬਾਹਰ ਹੀ ਨਹੀਂ ਆਇਆ। ਦਰਵਾਜ਼ਾ ਦਰਵੂਜਾ ਖੜਕਾਇਆ, ਉਹ ਸੁਰਤੀ ਹੀ ਨਹੀਂ ਉਹਨੂੰ ਕਿ ਅੰਦਰ ਬੇਹੋਸ਼ ਪਿਆ ਉਹ।
ਔਰ ਵੇਖਦੇ ਆ ਕਦੋਂ ਤੱਕ ਪੁਲਿਸ ਆਉਂਦੀ ਆ ਔਰ ਪੁਲਿਸ ਆਉਣ ਤੇ ਹੀ ਦਰਵਾਜ਼ਾ ਖੋਲ੍ਹਿਆ ਜਾਏਗਾ। ਔਰ ਅਸੀਂ ਆਸ ਕਰਦੇ ਹਾਂ ਕਿ ਪੁਲਿਸ ਜਲਦੀ ਆ ਜਾਵੇਗੀ। ਜੇ ਨੌਜਵਾਨ ਠੀਕ ਠਾਕ ਹੋਵੇ ਜਾਂ ਕਿਸੇ ਤਰ੍ਹਾਂ ਵੀ ਹੈ, ਇਸ ਨੂੰ ਹਸਪੀਟਲ ਵੀ ਪਹੁੰਚਾਇਆ ਜਾਵੇਗਾ। ਔਰ ਹਾਲਾਤ ਅੱਗੇ ਕੀ ਕਹਿੰਦੇ ਆ, ਇੱਥੇ ਪਿੰਡ ਦੇ ਹੋਰ ਵੀ ਮੋਹਤਬਰ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਰ, ਕਿਵੇਂ ਵੇਖਦੇ ਹੋ, ਪੰਪ ਦੇ ਅੰਦਰ ਕਹਿੰਦੇ ਕੋਈ ਨੌਜਵਾਨ ਬਾਥਰੂਮ ਕਰਨ ਗਿਆ ਸੀ?
ਮੁੰਡੇ ਇੱਥੇ ਮੇਰੇ ਪਿੰਡ ਦੇ ਹੈਗੇ, ਪੰਪ ਤੇ ਇੱਥੇ ਕੰਮ ਕਰਦੇ ਹੈਗੇ। ਉਹਦਾ ਮੈਨੂੰ ਫੋਨ ਆਇਆ ਸੀ ਵੀ ਇਸ ਤਰ੍ਹਾਂ ਕੋਈ ਲੜਕਾ ਆਇਆ ਹੈਗਾ, ਮੋਟਰਸਾਈਕਲ ਲਾ ਕੇ ਤੇ ਬਾਥਰੂਮ ਗਿਆ, ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਅਸੀਂ ਕਾਫੀ ਖੜਕਾਇਆ, ਅਸੀਂ ਵੀ ਆ ਕੇ ਕਾਫੀ ਖੜਕਾਇਆ ਹੈਗਾ, ਪਰ ਉਹ ਅੰਦਰੋਂ ਕੋਈ ਉਹਦੀ ਰਿਐਕਸ਼ਨ ਨਹੀਂ ਹੈਗਾ ਉਹਦਾ।
ਤੇ ਦਿਖਾਈ ਵੀ ਨਹੀਂ ਦਿੰਦਾ ਕਿ ਉਹ ਕਿਸ ਹਾਲਾਤ ਵਿੱਚ ਹੈ ਜਾਂ
ਨਹੀਂ, ਦਿਖਾਈ ਨਹੀਂ ਦਿੰਦਾ ਹੈਗਾ। ਉਹ ਜਿੰਨਾ ਕੁ ਉੱਤੋਂ ਰੋਸ਼ਨਦਾਨ ਤੋਂ ਦੇਖ ਰਹੇ ਹੈਗੇ ਆ, ਉਸ ਹਿਸਾਬ ਨਾਲ ਤੇ ਹੈਗਾ ਵੀ ਉਹ ਥੱਲੇ ਡਿੱਗਿਆ ਪਿਆ ਹੈ। ਇੰਨੀ ਦੇਰ ਹੁਣ ਤੇ ਘੰਟੇ ਕੁ ਦੇ ਕਰੀਬ ਹੀ ਹੋ ਚੱਲਿਆ, ਘੰਟੇ ਤੋਂ ਉੱਪਰ ਹੀ। ਇੰਨੀ ਦੇਰ ਨੂੰ ਤੇ ਵੈਸੇ ਖੋਲ੍ਹ ਦੇਣਾ ਚਾਹੀਦਾ
ਕੀ ਕੰਡੀਸ਼ਨ ਹੋ ਸਕਦੀ ਹੈ? ਤੁਹਾਡਾ ਅੰਦਾਜ਼ਾ ਕੀ ਕਹਿੰਦਾ ਕਿ ਨਸ਼ਾ ਹੋ ਸਕਦਾ ਹੈ ਜਾਂ ਸਿਹਤ ਨਾ ਠੀਕ ਹੋਣ ਕਰਕੇ ਕਈ ਵਾਰੀ ਅਟੈਕ ਵੀ ਹੋ ਜਾਂਦਾ ਹੈ, ਕਿਵੇਂ ਹੋ ਸਕਦਾ?
ਕੰਡੀਸ਼ਨ ਤੇ ਇਹੋ ਹੀ ਕਹਿੰਦੀ ਹੈਗੀ ਵੀ ਕੋਈ ਕਿਹਾ ਜਾ ਸਕਦਾ, ਉੱਦਾਂ ਵੀ ਉਹਨੂੰ ਹੋ ਸਕਦਾ ਕੋਈ ਪ੍ਰੋਬਲਮ ਹੋਏ, ਪਰ ਮੇਨ ਮੇਰਾ ਜਿੱਥੋਂ ਤੱਕ ਆਈਡੀਆ ਵੀ ਉਹ ਹੈ ਨਸ਼ੇ ਦੀ ਓਵਰਡੋਜ਼ ਕਰਕੇ ਹੀ ਉਹ ਅੰਦਰ ਜਿਹੜਾ ਨਾ ਉਹ ਬੇਹੋਸ਼ ਪਿਆ ਹੈਗਾ, ਜਾਂ ਬੇਹੋਸ਼ ਪਿਆ ਹੈਗਾ ਤੇ ਜਾਂ
ਅਵਾਂਖੇ ਦੇ ਵਿੱਚ ਅਕਸਰ ਹੀ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਆ।
ਆਉਂਦੇ ਨੇ ਜੀ, ਆਉਂਦੇ ਆ, ਬਹੁਤ ਬਹੁਤ ਜ਼ਿਆਦਾ ਆਉਂਦੇ ਹੈਗੇ ਆ।
ਔਰ ਦੱਸ ਦਈਏ ਕਿ ਅਵਾਂਖੇ ਦੇ ਵਿੱਚ ਆਪਾਂ ਖੜੇ ਆ ਔਰ ਅਵਾਂਖੇ ਵਿੱਚ ਅਕਸਰ ਹੀ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਆ, ਲੇਕਿਨ ਕਿਤੇ ਨਾ ਕਿਤੇ ਚਲੋ ਪ੍ਰਮਾਤਮਾ ਕਰੇ ਕਿ ਨਸ਼ੇ ਵਾਲਾ ਨਾ ਹੋਵੇ, ਕੋਈ ਹੋਰ ਪ੍ਰੋਬਲਮ ਹੋਵੇ, ਚਲੋ ਬਚ ਜਾਵੇ, ਹਸਪੀਟਲ ਚਲਿਆ ਜਾਵੇ। ਐਂਬੂਲੈਂਸ ਨੂੰ ਵੀ ਕਾਲ ਪਤਾ ਨਹੀਂ ਅਜੇ ਕਰੀ ਜਾਂ ਨਹੀਂ, ਲੇਕਿਨ ਪੁਲਿਸ ਅਜੇ ਤੱਕ ਨਹੀਂ ਪਹੁੰਚੀ ਔਰ ਦਰਵਾਜ਼ਾ ਬਿਲਕੁਲ ਬੰਦ ਹੈ। ਤੁਸੀਂ ਵੇਖ ਸਕਦੇ ਹੋ ਕਿ ਆਹ ਦਰਵਾਜ਼ਾ ਬਿਲਕੁਲ ਬੰਦ ਹੈ। ਔਰ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਂਦੇ ਆ ਵੀ ਕਿਵੇਂ ਜਿਹੀ ਕਾਰਵਾਈ ਹੁੰਦੀ ਹੈ। ਔਰ ਤੁਹਾਨੂੰ ਮੋਟਰਸਾਈਕਲ ਦੱਸ ਦਈਏ ਕਿ ਮੋਟਰਸਾਈਕਲ ਵੀ ਨੌਜਵਾਨ ਦਾ ਇੱਥੇ ਹੀ ਖੜਾ ਹੈ ਔਰ ਮੋਟਰਸਾਈਕਲ ਦੇ ਅੱਗੇ ਕੱਪੜਾ ਬੰਨ੍ਹਿਆ ਹੋਇਆ ਹੈ ਔਰ ਨੰਬਰ ਪਲੇਟ ਵੀ ਨਹੀਂ ਹੈ, ਪਿੱਛੇ ਵਾਲੀ ਨੰਬਰ ਪਲੇਟ ਵੀ ਟੁੱਟੀ ਹੋਈ ਹੈ। ਔਰ ਆਹ ਮੋਟਰਸਾਈਕਲ ਜਿਹੜਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਮੋਟਰਸਾਈਕਲ ਵਿਖਾਇਆ ਜਾਵੇ। ਆਹ ਇੱਕ ਮਾੜੀ ਕੰਡੀਸ਼ਨ ਦੇ ਵਿੱਚ ਖੜਾ ਮੋਟਰਸਾਈਕਲ ਜਿਹੜਾ ਤੁਸੀਂ ਵੇਖ ਸਕਦੇ ਹੋ, ਇਹ ਮੋਟਰਸਾਈਕਲ ਹੈ ਔਰ ਲਗਾਤਾਰ ਇਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ ਕਿ ਅਵਾਂਖੇ ਇੱਕ ਪੈਟਰੋਲ ਪੰਪ ਹੈ, ਬਿਲਕੁਲ ਅਵਾਂਖੇ ਦੇ ਕੋਲ ਪੈਂਦਾ, ਦੀਨਾਨਗਰ ਹਲਕੇ 'ਚ ਪੈਣ ਵਾਲਾ ਪਿੰਡ ਅਵਾਂਖਾ ਹੈ। ਅਕਸਰ ਹੀ ਸੁਰਖੀਆਂ 'ਚ ਰਹਿਣ ਵਾਲਾ ਪਿੰਡ ਹੈ ਔਰ ਨੌਜਵਾਨ ਜਿਹੜਾ ਵਾ ਉਹ ਪਤਾ ਨਹੀਂ ਕਿਸ ਵਜ੍ਹਾ ਕਰਕੇ ਅੰਦਰ ਡਿੱਗਿਆ, ਇਹਦੇ ਬਾਰੇ ਕੋਈ ਅਜੇ ਜਾਣਕਾਰੀ ਪੂਰੀ ਜਿਹੜੀ ਆ ਪ੍ਰੋਪਰ ਨਹੀਂ ਮਿਲ ਸਕੀ ਔਰ ਅਜੇ ਪੁਲਿਸ ਇੱਥੇ ਨਹੀਂ ਪਹੁੰਚੀ, ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ। ਔਰ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਪੁਲਿਸ ਆ ਜਾਵੇ ਔਰ ਸਮੇਂ ਨਾਲ ਨੌਜਵਾਨ ਨੂੰ ਬਚਾਇਆ ਜਾ ਸਕੇ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।